ਓਸ਼ੋ ਦੇ ਇੱਕ ਦੋਸਤ ਨੇ ਓਸ਼ੋ ਨੂੰ ਕਿਹਾ ਕਿ ਮੈਂ ਤੁਹਾਨੂੰ ਆਪਣੀ ਮਾਂ ਨਾਲ ਮਿਲਾਉਣਾ ਚਾਹੁੰਦਾ ਹਾਂ, ਕਿਉਂਕਿ ਮੇਰੀ ਮਾਂ ਬਹੁਤ ਧਾਰਮਿਕ ਹੈ। ਓਸ਼ੋ ਨੇ ਕਿਹਾ, ਠੀਕ ਹੈ, ਮੈਂ ਤੁਹਾਡੀ ਮਾਂ ਨੂੰ ਮਿਲਾਂਗਾ, ਕਿਉਂਕਿ ਮੈਨੂੰ ਧਾਰਮਿਕ ਲੋਕਾਂ ਨੂੰ ਮਿਲਣਾ ਬਹੁਤ ਪਸੰਦ ਹੈ। ਜਦ ਓਸ਼ੋ ਆਪਣੇ ਦੋਸਤ ਦੀ ਮਾਂ ਨੂੰ ਮਿਲੇ ਤਾਂ ਦੋਸਤ ਦੀ ਮਾਂ ਨੇ ਓਸ਼ੋ ਨੂੰ ਪੁੱਛਿਆ ਕਿ ਤੁਸੀਂ ਬਹੁਤ ਕਿਤਾਬਾਂ ਪੜ੍ਹਦੇ ਹੋ, ਅੱਜ ਕੱਲ੍ਹ ਤੁਸੀਂ ਕੀ ਪੜ੍ਹ ਰਹੇ ਹੋ? ਓਸ਼ੋ ਨੇ ਕਿਹਾ ਕਿ ਅੱਜ ਕੱਲ੍ਹ ਮੈਂ ਕੁਰਾਨ ਪੜ੍ਹ ਰਿਹਾ ਹਾਂ। ਇਹ ਸੁਣ ਕੇ ਦੋਸਤ ਦੀ ਮਾਂ ਨਾਰਾਜ਼ ਹੋ ਗਈ ਤੇ ਕਹਿਣ ਲੱਗੀ ਕਿ ਤੁਸੀਂ ਕਿਹੋ ਜਿਹੇ ਹਿੰਦੂ ਹੋ ਜੋ ਕੁਰਾਨ ਪੜ੍ਹਦੇ ਹੋ, ਤੁਹਾਨੂੰ ਆਪਣੇ ਧਰਮ ਦੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਹਨ। ਬਾਅਦ ਵਿੱਚ ਓਸ਼ੋ ਨੇ ਆਪਣੇ ਦੋਸਤ ਨੂੰ ਕਿਹਾ ਕਿ ਤੁਸੀਂ ਤਾਂ ਕਹਿੰਦੇ ਸੀ ਕਿ ਮੇਰੀ ਮਾਤਾ ਜੀ ਬਹੁਤ ਧਾਰਮਿਕ ਨੇ, ਪਰ ਉਹ ਧਾਰਮਿਕ ਨਹੀਂ, ਉਹ ਸੰਪਰਦਾਇਕ ਫਿਰਕਾ ਪ੍ਰਸਤ ਹਨ। ਅੱਜ ਕੱਲ੍ਹ ਤੁਹਾਨੂੰ ਬਹੁਤ ਸਾਰੇ ਲੋਕ ਮਿਲ ਜਾਣਗੇ ਜੋ ਆਪਣੇ ਆਪ ਨੂੰ ਧਾਰਮਿਕ ਕਹਿੰਦੇ ਹਨ, ਪਰ ਉਹ ਅਸਲ ਵਿੱਚ ਧਾਰਮਿਕ ਨਹੀਂ ਹੁੰਦੇ। ਧਾਰਮਿਕ ਹੋਣ ਅਤੇ ਸੰਪਰਦਾਇਕ ਹੋਣ ਵਿੱਚ ਇੱਕ ਬਹੁਤ ਬਰੀਕ ਰੇਖਾ ਹੈ, ਉਸ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਹਰ ਇੱਕ ਧਰਮ ਸਰਵਸ਼੍ਰੇਸ਼ਟ ਹੈ ਤੇ ਹਰ ਇੱਕ ਧਰਮ ਹੀ ਪਰਮਾਤਮਾ ਤੱਕ ਪਹੁੰਚਣ ਦਾ ਇੱਕ ਰਸਤਾ ਹੈ। ਇਸ ਲਈ ਹਰ ਇੱਕ ਧਰਮ ਨੂੰ ਪੜ੍ਹੋ।